ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਜੀ ਦੀ ਕਿਰਪਾ ਦਾ ਸਦਕਾ ਦਾਸ ਪਿਛਲੇ ਤਕਰੀਬਨ 10 ਦਿਨਾਂ ਤੋਂ ਜੀ ਆਸਟ੍ਰੇਲੀਆ ਮੈਲਬੌਰਨ ਦੀ ਧਰਤੀ ਤੇ ਆਤਮਰਸ ਕੀਰਤਨ ਦਰਬਾਰ ਵਿੱਚ ਹਾਜ਼ਰੀ ਭਰਨ ਆਇਆ ਸੀ ਜੀ। ਜੋ ਪ੍ਰੋਗਰਾਮ ਪ੍ਰਬੰਧਕ ਵੀਰਾਂ ਵੱਲੋਂ ਮੈਲਬੌਰਨ ਦੀ ਧਰਤੀ ਤੇ ਪਹਿਲੀ ਵਾਰ ਉਲੀਕਿਆ ਗਿਆ, ਉਸ ਦੇ ਨਾਲ ਨਾਲ ਮੈਲਬੌਰਨ ਦੇ ਵੱਖ-ਵੱਖ ਗੁਰੂ ਧਾਮਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੱਚ ਇਹ ਵੇ, ਮੇਰੀ ਜ਼ਿੰਦਗੀ 'ਚ ਮੈਨੂੰ 30 ਸਾਲ ਤੋਂ ਵੱਧ ਹੋ ਚੁੱਕੇ ਨੇ ਕਥਾ ਕਰਦਿਆਂ। 1996 ਤੋਂ ਮੈਂ ਬਾਹਰ ਆ ਰਿਹਾ, ਪਰ ਹਕੀਕਤ ਇਹ ਵੇ ਕਿ ਇੰਨੀ ਸੰਗਤ ਜਾਂ ਮੰਜੀ ਸਾਹਿਬ ਦੇਖੀ ਸੀ ਜੀ, ਜਾਂ ਸਿੰਗਾਪੁਰ ਹੁੰਦੀ ਹੈ, ਪਰ ਜਿੰਨੀ ਸੰਗਤ ਨੇ ਇੱਥੇ ਹਾਜ਼ਰੀ ਭਰੀ, ਉਹਦਾ ਕੋਈ ਅੰਤ ਹੀ ਨਹੀਂ ਜੀ। ਉਸ ਵਿੱਚ ਕੋਈ ਸੰਗਤ ਐਸੀ ਵੀ ਹੋਈ ਜੀ ਜਿਨ੍ਹਾਂ ਨੂੰ ਮੱਥਾ ਟੇਕਣ ਦਾ ਮੌਕਾ ਵੀ ਨਹੀਂ ਮਿਲਿਆ, ਕਥਾ ਸੁਣਨੀ ਤਾਂ ਬਹੁਤ ਦੂਰ ਦੀ ਗੱਲ। ਤੇ ਮੈਂ ਆਪਣੇ ਵੱਲੋਂ ਤਹਿ ਦਿਲੋਂ ਗੁਰੂ ਨਾਨਕ ਨਾਮ ਲੇਵਾ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਪੰਥ, ਸਮੂਹ ਆਸਟ੍ਰੇਲੀਆ ਦੀਆਂ ਸੰਗਤਾਂ ਦਾ, ਮੈਲਬੌਰਨ ਦੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ, ਜਿਨ੍ਹਾਂ ਨੇ ਇੰਨਾ ਕੁ ਪਿਆਰ ਦਿੱਤਾ ਜੀ, ਇੰਨਾ ਪਿਆਰ ਦਿੱਤਾ, ਮੈਂ ਇਸ ਪਿਆਰ ਦਾ ਕਰਜ਼ਦਾਰ ਹਾਂ। ਸੰਗਤ ਦਾ ਬਹੁਤ ਬਹੁਤ ਧੰਨਵਾਦ। ਪ੍ਰਬੰਧਕ ਵੀਰਾਂ ਨੇ ਜੋ ਪ੍ਰੋਗਰਾਮ ਉਲੀਕੇ ਸਾਰੇ ਸਥਾਨਾਂ ਤੇ, ਉਹਨਾਂ ਸਾਰਿਆਂ ਦਾ ਧੰਨਵਾਦ। ਹਾਂ, ਬਹੁਤ ਸਾਰੇ ਫੋਨ ਆਏ ਜੀ ਸਿਡਨੀ ਤੋਂ, ਬ੍ਰਿਸਬੇਨ ਤੋਂ, ਹੋਰ ਸਥਾਨਾਂ ਤੋਂ। ਮੈਂ ਫਿਰ ਯਤਨ ਕਰਾਂਗਾ ਅਗਲੇ ਸਾਲ ਸਤਿਗੁਰੂ ਕਿਰਪਾ ਕਰਨ, ਜ਼ਿੰਦਗੀ ਬਖਸ਼ਣ ਤੇ ਆਪਾਂ ਸੰਗਤਾਂ ਦੇ ਦਰਸ਼ਨ ਜ਼ਰੂਰ ਕਰਾਂਗੇ। ਜਿਹੜੇ ਸੰਗਤ ਮੈਨੂੰ ਮਿਲਣਾ ਚਾਹੁੰਦੀ ਸੀ, ਕਈ ਸਿੰਘ ਮਿਲਣਾ ਚਾਹੁੰਦੇ ਸਨ, ਮੈਂ ਉਹਨਾਂ ਨੂੰ ਮਿਲ ਨਹੀਂ ਸਕਿਆ। ਉਹਦਾ ਕਾਰਨ ਸੀ ਜੀ, 2 ਘੰਟੇ ਤਕਰੀਬਨ ਕਥਾ ਹੁੰਦੀ ਸੀ ਜੀ, ਸਫ਼ਰ ਹੁੰਦਾ ਸੀ, ਕੋਈ ਥਕਾਵਟ ਹੋ ਜਾਂਦੀ ਸੀ, ਇਸ ਕਰਕੇ ਮੈਂ ਮਿਲ ਨਹੀਂ ਸਕਿਆ। ਜਿਨ੍ਹਾਂ ਨੂੰ ਨਹੀਂ ਮਿਲ ਸਕਿਆ, ਮੈਂ ਉਹਨਾਂ ਤੋਂ ਖਿਮਾ ਦੀ ਜਾਚਨਾ ਮੰਗਾਂਗਾ। ਤੇ ਮੈਂ ਤੇ ਸਿਰਫ ਸਭ ਨੂੰ ਇੱਕੋ ਗੱਲ ਹੁਣ ਕਹਿਣਾ, ਤੁਸੀਂ ਕਥਾ ਸੁਣਦੇ ਹੋ ਤੇ ਮੈਨੂੰ ਪਿਆਰ ਕਰਦੇ ਹੋ, ਇਸ ਕਰਕੇ ਕਰਦੇ ਹੋ, ਮੈਂ ਸਤਿਗੁਰਾਂ ਦੀ ਕਥਾ ਸੁਣਾ ਰਿਹਾ ਹਾਂ। ਤੇ ਆਪਾਂ ਕਿਉਂ ਨਾ ਕਰੀਏ, ਆਪਾਂ ਉਸ ਸਤਿਗੁਰਾਂ ਨੂੰ ਪਿਆਰ ਕਰੀਏ ਜਿਸ ਕਰਕੇ ਆਪਾਂ ਸਾਰੇ ਇਕੱਠੇ ਹੁੰਦੇ ਪਏ। ਉਸ ਸਤਿਗੁਰਾਂ ਨੂੰ ਪਿਆਰ ਦਾ ਮਤਲਬ ਹੈ, ਜਿਨ੍ਹਾਂ ਕਦੀ ਬਾਣੀ ਨਹੀਂ ਪੜ੍ਹੀ, ਉਹ ਕਿਰਪਾ ਕਰਕੇ ਸਵੇਰੇ ਜਪਜੀ ਸਾਹਿਬ ਧੰਨ ਗੁਰੂ ਨਾਨਕ ਸਾਹਿਬ ਦਾ ਸ਼ੁਰੂ ਕਰ ਦਿਓ। ਇਹ ਤੋਂ ਸਾਡੀ ਸ਼ੁਰੂਆਤ ਹੈ। ਜਿਉਂ-ਜਿਉਂ ਆਪਾਂ ਬਾਣੀ ਪੜ੍ਹਾਂਗੇ, ਸਿਮਰਨ ਕਰਾਂਗੇ, ਸਤਿਗੁਰੂ ਫਿਰ ਸੁਮੱਤ ਸੋਝੀ ਦੇਣਗੇ। ਧੰਨ ਗੁਰੂ ਗੋਬਿੰਦ ਸਿੰਘ ਜੀ ਫਿਰ ਤਰਸ ਦੇ ਘਰ ਚ ਆ ਕੇ ਅੰਮ੍ਰਿਤ ਦੀ ਦਾਤ ਦੇ ਕੇ ਆਪਣੇ ਬੁਲਾ ਲੈਣਗੇ। ਸਮੂਹ ਸੰਗਤ ਦਾ ਫਿਰ ਧੰਨਵਾਦ। ਹਾਂ, ਮੇਰੇ ਤੋਂ ਕਿਸੇ ਸਟੇਜ ਤੇ ਬੋਲਦਿਆਂ ਕੋਈ ਲਫ਼ਜ਼ ਤਲਫ਼ਜ਼, ਕੋਈ ਸ਼ਬਦ ਭਾਵਨਾ ਦੇ ਵਹਿਣ ਚ ਵਹਿ ਕੇ, ਜਜ਼ਬਾਤ ਦੇ ਵਹਿਣ ਚ ਵਹਿ ਕੇ, ਕਈ ਵਾਰੀ ਹਉਮੈ ਵੀ ਅੰਦਰੋਂ ਪੁੰਗਰ ਆਉਂਦੀ ਬੋਲਦਿਆਂ, ਜਦੋਂ ਸੰਗਤ ਬਹੁਤ ਦੇਖਦਾ ਬੰਦਾ। ਮੈਂ ਸੱਚ ਕਹਿਣਾ, ਮੇਰੇ ਤੋਂ ਕੋਈ ਸ਼ਬਦ ਕਿਸੇ ਤਰੀਕੇ ਨਾਲ ਕਿਸੇ ਨੂੰ ਚੰਗਾ ਨਾ ਲੱਗਾ ਹੋਵੇ, ਉਹਦੀ ਖਿਮਾ ਬਖਸ਼ਿਓ। ਅੱਗੇ ਵਾਸਤੇ ਅਰਦਾਸ ਕਰਿਓ, ਵਾਹਿਗੁਰੂ ਸਾਡੀ ਮੱਤ ਤੇ ਪਰਦੇ ਨਾ ਪੈਣ, ਆਪਣੀ ਬਾਣੀ ਨਾਲ ਜੋੜ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।